ਸਮੁੰਦਰ ਆਖਰ ਕਿੰਨਾ ਗਹਿਰਾ ਹੈ, ਇਹ ਸੁਣਨ ਵਿੱਚ ਹੀ ਆਸਾਨ ਲੱਗਦਾ ਹੈ, ਪਰ ਅਸਲੀ ਗਹਿਰਾਈ ਇਨਸਾਨਾਂ ਦੀ ਸੋਚ ਤੋਂ ਵੀ ਡਰਾਵਨੀ ਹੈ। ਸਿਰਫ ਡੂੰਘਾਈ ਹੀ ਨਹੀਂ, ਉੱਥੋਂ ਤੱਕ ਦਾ ਸਫ਼ਰ ਵੀ ਲੂੰ ਕੰਡੇ ਖੜੇ ਕਰ ਦਿੰਦਾ ਹੈ। ਉੱਪਰ ਵਾਲੀ 100 ਮੀਟਰ ਦੀ ਗਹਿਰਾਈ ਤੇ ਤੁਹਾਨੂੰ ਡਾਲਫਿਨ, ਕਛੂਏ, ਸੈਲਮਨ, jellyfish ਵਰਗੀਆਂ ਪਿਆਰੀਆਂ ਮੱਛੀਆਂ ਦਿਖ ਜਾਣਗੀਆਂ। ਲੇਕਿਨ 100 ਮੀਟਰ ਹੋਰ ਥੱਲੇ ਜਾਣ ਤੇ ਥੋੜੇ ਖਤਰਨਾਕ ਜਿਵੇਂ stingray, bullshark, killer whales ਮਿਲਦੇ ਹਨ। 332 ਮੀਟਰ ਤੱਕ ਪਹੁੰਚਣ ਤੋਂ ਬਾਅਦ ਤੁਸੀਂ ਦੁਨੀਆ ਦੇ ਉਸ ਰਿਕਾਰਡ ਤੱਕ ਪਹੁੰਚ ਜਾਓਗੇ ਜਿੱਥੇ ਇੱਕ ਇਕੱਲੇ ਇਨਸਾਨ ਨੇ ਸਕੂਬਾ ਡਾਈਵ ਕੀਤਾ ਸੀ। ਕਰੀਬ 600 ਮੀਟਰ ਆਉਂਦੇ ਹੀ ਤੁਹਾਨੂੰ ਜਾਪਾਨੀ ਸਪਾਈਡਰ ਕਰੈਬ ਮਿਲਣਗੇ, ਜੋ ਸਭ ਤੋਂ ਵੱਡੇ ਕੇਕੜੇ ਮੰਨੇ ਜਾਂਦੇ ਹਨ, ਜਿਨ੍ਹਾਂ ਦੇ ਪੈਰ 4 ਮੀਟਰ ਤੱਕ ਲੰਬੇ ਹੋ ਸਕਦੇ ਨੇ। ਲੇਕਿਨ ਅਸਲੀ ਡਰ ਦੀ ਸ਼ੁਰੂਆਤ ਹੁੰਦੀ ਹੈ 1000 ਮੀਟਰ ਦੀ ਗਹਿਰਾਈ ਤੇ, ਜਿਸ ਨੂੰ ਮਿਡਨਾਈਟ ਜ਼ੋਨ ਵੀ ਕਹਿੰਦੇ ਹਨ, ਜਿੱਥੇ ਸੂਰਜ ਦੀ ਇੱਕ ਕਿਰਨ ਵੀ ਨਹੀਂ ਪਹੁੰਚਦੀ ਤੇ ਚਾਰੇ ਪਾਸੇ ਕਾਲਾ ਹਨੇਰਾ ਤੇ ਖਾਮੋਸ਼ੀ ਹੁੰਦੀ ਹੈ, ਜਿੱਥੇ ਹੁੰਦੀ ਹੈ ਗੋਬਲੀ ਸ਼ਾਰਕ। ਇਹ ਇੱਕ ਅਜਿਹਾ ਜੀਵ ਹੈ ਜੋ ਕਰੀਬ ਪਿਛਲੇ 12 ਕਰੋੜ ਸਾਲਾਂ ਤੋਂ ਇਸ ਧਰਤੀ ਤੇ ਮੌਜੂਦ ਹੈ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ।